ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ video ਬਣਾਉਣ ਲੱਗੇ ਆ ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ video ਵਿੱਚ ਆਪਾਂ ਤੁਹਾਨੂੰ ਇੱਕੋ ਹੀ ਝੋਟੀ ਦਿਖਾਵਾਂਗੇ, ਬਿਲਕੁਲ ਗੱਬਣ ਤਿਆਰ ਆ ਤੇ ਆਪਾਂ ਪਹੁੰਚੇ ਆ ਭਾਜੀ ਅਮਰਜੀਤ ਸਿੰਘ ਹੋਣਾ ਦੇ ਕੋਲ ਤੇ ਆਜੋ ਕਰਦੇ ਆ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਆ ਇਹਦੀ ਡਿਟੇਲ।
ਆਜੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੀਆਂ ਮੇਰੀਆਂ ਧੀਆਂ ਭੈਣਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਠੀਕ ਠਾਕ ਜੀ?
ਠੀਕ ਜੇ ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਤੇ ਮੇਰਾ ਬਹੁਤ ਜਣੇ ਅੱਗੇ ਤੁਸੀਂ ਆਪਾਂ video ਪੁਰਾਣੇ ਪਾਉਨੇ ਆ।
ਹਾਂਜੀ ਹਾਂਜੀ।
ਨਾਮ ਮੇਰਾ ਸਰਦਾਰ ਅਮਰਜੀਤ ਸਿੰਘ ਮਾਨ ਆ।
ਹਾਂਜੀ।
ਬਾਕੀ ਮੇਰਾ ਪਿੰਡ ਥੋੜਾ ਜਿਹਾ ਹਟਮਾ, ਇਹ ਮੇਰੇ ਨਾਲ ਭਤੀਆਂ ਦੀ ਮੱਝ ਆ।
ਠੀਕ ਹੈ ਠੀਕ ਹੈ ਜੀ।
ਇਹ ਘਰ ਦੀ ਮੱਝ ਨਹੀਂ, ਘਰ ਦੀ ਜੰਪ ਵਾਲਿਆ ਆ ਤੇ ਇਹਨਾਂ ਕਦੀ ਨਾ ਕਦੀ ਡੰਗਰ ਵੇਚਿਆ ਤੇ ਨਾ ਕਦੀ ਲਿਆ ਹੀ ਆ।
ਠੀਕ ਹੈ ਠੀਕ ਹੈ ਜੀ। ਅੱਛਾ ਜੀ।
ਤੇ ਇਹਨਾਂ ਨੂੰ ਉਹੋ ਜਿਹਾ ਤਜਰਬਾ ਨਹੀਂ ਮਿਲਦਾ, ਚਾਚਾ ਸਾਡੀ ਮੱਝ ਵੇਚਦੇ।
ਠੀਕ ਹੈ ਠੀਕ ਹੈ ਜੀ।
ਤੇ ਮੈਂ ਕਿਹਾ ਚੱਲ ਇਹ ਸਾਡਾ ਤੇ ਰੋਜ਼ ਦਾ ਕੰਮ ਆ, ਆਪਾਂ ਤੁਹਾਡੀ ਮੱਝ ਵੇਚਦੇ ਨੇ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤਾਂਹੀਓ ਇਹਨਾਂ ਨਾ ਸ਼ਿੰਗਾਰੀ ਨਾ ਇਹਨਾਂ ਨੂੰ ਆਏ ਉਸ ਤਰ੍ਹਾਂ ਘਲਿਆਰੇ ਪਹਿਲੇ ਘਰ ਵਾਲੇ 'ਚ ਹੀ ਰੱਖਿਆ ਕੰਮ ਉਦਾਂ ਹਾਏ।
ਹਾਂਜੀ ਹਾਂਜੀ। ਲਓ ਬਾਈ ਆ ਘਰੇਲੂ ਪਸ਼ੂ ਆ ਤੇ ਬਾਈ ਹੁਣਾਂ ਦੇ ਨਾਲ ਬਾਕੀ ਗੱਲ ਕਰਕੇ ਤੁਹਾਨੂੰ ਦੱਸਦੇ ਆ, ਖੋਲ ਖਾਲ ਕੇ ਦਿਖਾਉਂਦੇ ਆ। ਤੇ ਇੱਕ ਵਾਰ ਆਪਣਾ ਬਾਈ ਨਾਮ ਫੁੱਲ ਦੱਸ ਤੇ ਐਡਰੈਸ ਦੱਸ ਦਿਓ।
ਆਹ ਐਡਰੈਸ ਆ ਮੁੰਡੇ ਕੋ ਤੁਸੀਂ ਪੁੱਛੋ ਜੀ।
ਨਾਮ ਮੇਰਾ ਗੁਲਾਬ ਸਿੰਘ ਆ ਤੇ ਜਸਰਾਉਰ ਪਿੰਡ ਦੇ ਦਾਣਾ ਮੰਡੀ ਦੇ ਸਾਹਮਣੇ ਸਾਡਾ ਡੇਰਾ ਪੈ ਜਾਂਦਾ ਵਾ।
ਅੱਛਾ ਜੀ। ਅੱਛਾ ਜੀ।
ਹਾਂਜੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ ਬਾਈ ਜੀ।
ਜਸਰਾਉਰ ਪਿੰਡ ਆ ਤੇ ਦਾਣਾ ਮੰਡੀ ਦੇ ਸਾਹਮਣੇ ਸਾਡਾ ਡੇਰਾ ਆ ਜਾਂਦਾ, ਜਸਰਾਉਰ ਸਰਕਾਰੀ ਦਾਣਾ ਮੰਡੀ ਦੇ ਸਾਹਮਣੇ।
ਠੀਕ ਹੈ ਠੀਕ ਹੈ। ਮੈਂ ਫੋਨ ਨੰਬਰ ਇੱਕ ਵਾਰ ਬੋਲ ਦਿਓ।
9948 51 561।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਜੀ ਸ਼ੁਰੂਆਤ।
ਹਾਂਜੀ।
ਦੱਸਿਓ ਬਾਈ ਜੀ ਕਿੰਨਵਾਂ ਸੂਆ ਸੂਣਾ ਝੋਟੀ ਨੇ ਤੇ ਕੀ ਇਹਦਾ ਮਿਲਕ ਰਿਕਾਰਡ ਰਿਹਾ ਜੇ?
ਇਹ ਵੀਰ ਜੀ ਦੋ ਸੂਏ ਅਸੀਂ ਚੋਈ ਆ, ਇੱਕ ਸੂਆ ਪਿਛਲਾ, ਤੀਜੇ ਸੂਏ ਆ, ਭਾਵੇਂ ਕੋਈ ਤੀਜੇ ਲਾ ਲੇ ਤੇ ਭਾਵੇਂ ਚੌਥੇ ਲਾ ਜੇ, ਹੈ ਮੈਂ ਆ ਹਨਾ।
ਅੱਛਾ ਜੀ। ਠੀਕ ਹੈ ਠੀਕ ਹੈ।
ਜਾਣੀ ਕਿ ਤੀਜੇ
ਠੀਕ ਹੈ ਠੀਕ ਹੈ ਜੀ।
ਠੀਕ ਆ।
ਚੌਥੇ ਸੂਏ ਮੱਝ ਆ ਤੇ
ਤੇ ਬਾਕੀ ਇਹ ਆ
ਠੀਕ ਹੈ ਠੀਕ ਹੈ।
ਰਿਕਾਰਡ ਵਾਲੀ ਦੁੱਧ ਵਾਲੀ।
ਵੀ ਹੈ ਸਾਡੀ ਘਰ ਦੀ ਆ, ਇਹ ਘਰ
ਹਾਂਜੀ।
ਠੀਕ ਹੈ ਠੀਕ ਹੈ। ਤੇ ਪਿਛਲੇ ਸੂਏ ਬਾਈ ਕਿੰਨਾ ਦੁੱਧ ਚਵਾਇਆ ਨੇ?
ਦੀ ਮੈਂ ਆ। ਇਹ ਵੀ ਜੀ ਇਹ 16 ਲੀਟਰ ਅਸੀਂ ਚੋਂਦੇ ਰਹੇ, 15 ਤੋਂ ਪਲੱਸ ਚੋਂਦੇ ਰਹੇ, 16 ਦੇ ਥੋੜਾ ਥੱਲੇ ਹੋਊ ਜਾਂ ਇਦਾਂ 16 ਲੀਟਰ ਲਾ ਲਓ ਤੇ 16 ਲੀਟਰ ਦੁੱਧ ਅਸੀਂ ਚੋਂਦੇ ਰਹੇ 15 ਤੋਂ ਬਾਹਰ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ। ਲਓ ਜੀ 15 ਤੁਸੀਂ ਲਓ ਪੱਕਾ ਤੇ ਕੱਦ ਕਾਠ ਵੀ ਚੰਗਾ ਵਾ।
ਦੋ ਸੂਏ ਚੋਈ ਆ। ਬਾਕੀ ਇਹਦਾ ਰਿਕਾਰਡ ਆ ਵੀਰ ਜੀ, ਇਹ 8ਵੇਂ ਮਹੀਨੇ ਤੱਕ ਦੁੱਧ ਦਿੰਦੀ 6-7 ਕਿਲੋ ਦੁੱਧ ਅਸੀਂ ਇਹਨਾਂ ਦੇ ਫਿਰ ਡਰਾਉਣ
ਸੀਲ ਬੜੀ ਹੈ।
ਅੱਛਾ ਜੀ।
ਮੰਨ ਲਓ
ਤੁਹਾਨੂੰ ਪਤਾ ਆਪਾਂ ਦੂਜਾ ਡੰਗਰ
ਠੀਕ ਹੈ
ਆਪ ਛਡਾਉਣੀ ਪੈਂਦੀ
ਪਾਉਂਦੇ ਨਹੀਂ,
ਠੀਕ ਹੈ ਜੀ।
ਹੈ।
ਬਾਪੂ ਸੀਲੀ ਦੇ ਵਿੱਚ ਮਸ਼ਹੂਰ ਹੈ ਡੰਗਰਾਂ ਦੇ ਵਿੱਚ।
ਨਹੀਂ ਬਿਲਕੁਲ ਬਿਲਕੁਲ ਜੀ।
ਹਾਂਜੀ।
ਤੇ ਖੋਲੋ ਬਾਈ ਜੀ ਨੂੰ ਫਿਰ ਖੋਲ ਕੇ ਵਿਖਾਈਏ।
ਵਿਖਾਈ ਵੀਰੇ,
ਖੋਲ ਵੀਰ ਓਏ।
ਆਇਓ ਬਾਈ ਜੀ।
ਇਦਾਂ ਦੀ ਝੋਟੀ ਵੀਰੇ ਤਿਆਰ ਕਰੀਏ ਫਿਰ ਪਤਾ ਲੱਗਦਾ ਹਨਾ।
ਨਹੀਂ ਬਿਲਕੁਲ ਬਿਲਕੁਲ ਜੀ। ਲਓ ਬਾਈ ਜੀ, ਜੈਟ ਬਲੈਕ ਆ ਗਈ ਜੀ ਤੇ ਕੱਦ ਕਾਠ ਵੀ ਚੰਗਾ ਵਾ।
ਬਾਕੀ ਕੋਈ ਸ਼ੱਕ ਨਹੀਂ ਹੈਗਾ ਕਿਸੇ ਚੀਜ਼ ਦੇ ਵਿੱਚ,
ਐਡੀ ਸੀਲ ਹੈ ਵੀ ਕੋਈ ਜੋ ਦੋ ਜਣੇ ਬਹਿ ਕੇ ਚੋਣ ਇਹਨੂੰ।
ਕੋਈ ਇਦਾਂ ਦੀ
ਅੱਛਾ ਜੀ।
ਹਾਂਜੀ।
ਗੱਲ ਨਹੀਂ ਹੈਗੀ ਵੀ ਇਹਦੇ
ਠੀਕ ਹੈ ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, ਬਾਕੀ ਹੁਣ ਖੋਲ ਕੇ ਵਿਖਾਉਂਦੇ ਆ ਤੇ ਕੱਦ ਕਾਠ ਵੀ ਚੰਗਾ ਵਾ।
ਚੀਜ਼ ਜਿੰਨੇ ਵੀ ਲੈਣੀ ਹੈ ਆਪਣੀ ਨਰਕ ਪਰਖ ਨਾਲ ਲਵੇ। ਚੀਜ਼ ਵੇਖਣੀ ਪੈਂਦੀ ਖਰੀਦਣ ਵਾਸਤੇ, ਜਿੰਨੇ ਪੈਸੇ ਖਰਚਣੇ ਉਹ ਆਪਦੀ ਸ- ਸਮਝ ਦੇ
ਠੀਕ ਹੈ ਠੀਕ ਹੈ ਜੀ।
ਬਾਕੀ ਥਾਣ ਚੱਡੇ ਦੀ ਬਹੁਤ
ਮੁਤਾਬਕ ਲਵੇ।
ਹਾਂਜੀ ਹਾਂਜੀ ਹਾਂਜੀ।
ਸਾਫ਼ ਸੁਥਰੀ ਹੈ।
ਠੀਕ ਹੈ ਠੀਕ ਹੈ ਜੀ।
ਉਹ ਤਾਂ ਕਿ ਸਾਡੇ ਵਪਾਰੀ ਦੇ ਗਾੜੀ ਚੜੀ ਨੀ ਤੇ ਅਸੀਂ ਸ਼ਿੰਗਾਰ ਕੇ ਇਹਨੂੰ ਘ- ਘੁੰਗਰੀਆਂ ਪਾ ਕੇ ਤੇ ਤੈਨੂੰ ਪਤਾ ਆਪਾਂ ਫੁਲਕਾਰੀਆਂ ਪਾ ਕੇ ਐ ਚਾੜਨੀ ਸੀ।
ਨਹੀਂ ਬਿਲਕੁਲ ਇਹ ਫਰਕ ਪੈ ਜਾਂਦਾ ਵਪਾਰੀ ਦਾ ਤੇ ਘਰੇਲੂ ਪਸ਼ੂਆਂ ਦਾ। ਹਾਂਜੀ ਹਾਂਜੀ।
ਹਾਂਜੀ।
ਇਹ ਖੁੱਲੀ ਨਹੀਂ ਬਾਈ ਅਜੇ?
ਇਹ ਰੱਸਾ ਵੀ ਬੜਾ ਨਾ ਉਹੋ ਜਿਹਾ ਪਾ ਹੜਿਆ ਦੇਸੀ।
ਚਲੋ ਕੋਈ ਗੱਲ ਨਹੀਂ।
ਖੁੱਲ ਗਈ ਹੈ?
ਲਓ ਬਾਈ ਜੀ, ਕਰੋ ਪਿੱਠ ਪੁੜੇ ਵੱਲੋਂ ਬਹੁਤ ਹੀ ਚੌੜੀ ਆ।
ਹੋਰ ਬਹੁਤ ਤੋਰ ਇਹਨੂੰ।
ਲੰਮੀ ਚੌੜੀ
ਤੇ ਸੂਆ ਬਾਈ ਕਹਿੰਦਾ ਕਿ ਤੀਜਾ ਸੂਣਾ ਵਾ ਇਹਨੇ ਤੇ ਬਿੰਦੀਆਂ ਵਾਲਾ ਹਵਾਨਾ ਆ ਗਿਆ, ਕਰੋ ਲਾਗੇ ਤੋਂ ਚੈੱਕ। ਤੇ ਪੰਡਾਂ ਪਈਆਂ ਕਰਮਾਲੀ ਨਾਲ ਐਨ ਐਚ ਐਫ ਗਾਂ ਵਰਗਾ ਹਵਾਨਾ ਲਾਇਆ ਵਾ। ਤੇ ਥਣ ਥੁਣ ਵੀ ਚੌਵਾਂ ਸਾਈਡਾਂ ਤੋਂ ਇੱਕੋ ਜਿਹਾ ਲਾਇਆ ਵਾ। ਬਹੁਤ ਹੀ ਚੰਗੇ ਰਿਕਾਰਡ ਵਾਲੀ ਆ। ਤੇ 16 ਲੀਟਰ ਬਾਈ ਕਹਿੰਦਾ ਕਿ ਦੁੱਧ ਪਿਛਲੇ ਸੂਏ ਆਪਾਂ ਦਾ ਚੋਇਆ ਵਾ।
ਖਿਲਾਰ ਲਾ ਇੱਥੇ ਮਾੜੀ।
ਰੋਕਿਓ ਬਾਈ ਜੀ ਇੱਧਰ ਨੂੰ ਮਾੜਾ ਜਿਹਾ।
ਉੱਥੇ ਘੁਮਾ ਲਓ ਇੱਕ ਵਾਰੀ ਫੇਰ ਆਉਣ ਲੈ
ਬਾਈ ਜੀ ਫੇਸ ਫੂਸ ਵੀ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਆ ਗਿਆ ਤੇ ਸਿੰਘ ਸੁੰਗ ਵੀ ਚੰਗਾ ਵਾ।
ਐ ਨੂੰ ਜਾਂਦੇ ਐ ਨੂੰ ਜਾਂਦੇ ਪੁੱਤ।
ਬਈ ਕਿੰਨਾ ਕੁ ਲੈ ਜੂਗੀ ਟਾਈਮ ਆ?
ਟਾਈਮ ਵੇਖੋ ਵੀਰ ਜੀ ਇਹ ਦੋ ਤਿੰਨ ਦਿਨ ਆ ਇਹਦੇ।
ਠੀਕ ਹੈ ਠੀਕ ਹੈ
ਬਸ ਦੋ ਕੁ ਦਿਨ ਹੀ
ਠੀਕ ਹੈ ਜੀ ਇੱਕ ਦੋ ਦਿਨ ਵੱਧ ਵੀ ਖੜ ਸਕਦੀ ਬਾਕੀ ਤਿਆਰੀ ਆ ਇਸ ਟਾਈਮ ਬਿਲਕੁਲ ਤਿਆਰੀ ਤੇ ਆ।
ਠੀਕ ਹੈ ਠੀਕ ਹੈ ਜੀ, ਇੱਧਰਲੀ ਸਾਈਡ ਤੋਂ ਵਾਲਾ
ਐ
ਇੱਕ ਅੱਧੇ ਦਿਨ ਚ ਵੀ
ਪਿੱਛੇ
ਨੂੰ ਕਰ ਦਿਓ ਮੈਂ ਇਹਨੂੰ ਇੱਧਰ ਨੂੰ।
ਸੂ ਸਕਦੀ ਹੈ।
ਪਿਛਲੀ ਸਾਈਡ ਤੋਂ ਦਿਖਾਈਏ ਚੱਡਾ ਚੁੱਡਾ ਬਹੁਤ ਹੀ ਚੰਗਾ ਵਾ।
ਹਾਂ ਬਸ ਬਾਕੀ ਇੱਥੇ ਤਿਆਰ ਹੀ ਗਿਣੀ ਜਾਂਦੀ ਹੈ ਉਹ ਹਦਾ
ਐ ਨੂੰ ਧੱਕ ਲਓ।
ਹਾਂਜੀ ਹਾਂਜੀ ਹਾਂਜੀ।
ਰਾਤ ਵੀ ਸੂਪੇ ਕੱਲ ਵੀ ਸੂ ਸਕਦੀ ਹੈ
ਬਿਲਕੁਲ ਬਿਲਕੁਲ ਜੀ, ਉਹ ਤੇ ਹੁਣ ਚਲੋ ਰੁਕ ਜਾ ਜਵਾਸਿਆ
ਲੈ ਆਓ ਲੈ ਆਓ ਹੋਰ ਲੈ ਆਓ ਇੱਧਰ ਨੂੰ।
ਲਓ ਜੀ, ਕਰੋ ਚੈੱਕ ਥਣ ਭਾਂਡਾ ਬਹੁਤ ਹੀ ਚੰਗਾ ਤੇ ਐਨ ਬਿੰਦੀਆਂ ਬੁੰਦੀਆਂ ਵਾਲਾ ਹਵਾਨਾ ਆ ਗਿਆ ਵਾ।
ਅਜੇ ਢਿੱਲਾਂ ਹੈਗੀਆਂ।
ਤੇ ਬਿੰਦੀਆਂ ਵਾਲਾ ਹਵਾਨਾ ਇਹਦਾ ਪਸ਼ੂ ਬਹੁਤ ਹੀ ਚੰਗਾ ਹੁੰਦਾ ਵਾ। ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ, ਡਰਦੀ ਥੋੜਾ ਜਿਹਾ ਤੇ ਬਾਈ ਮੁੱਲ ਫਿਰ ਇਹਦਾ ਕੀ ਜੇ?
ਮੁੱਲ ਵੇਖੋ ਵੀਰ ਜੀ ਇਹ ਪਾਪਾ ਜੀ ਹੁਣਾਂ ਨੂੰ ਪਤਾ ਹੀ ਆ ਤੇ ਮੁੱਲ ਵਾਲੇ ਪਾਸੇ ਤੇ ਆਪਾਂ ਜਾਣਾ ਹੀ ਨਹੀਂ।
ਤੇ ਪਾਪਾ ਜੀ ਜੇ ਮੇਰੇ ਕੋਲ ਹੁੰਦੀ ਨਾ ਤਾਂ ਅਸੀਂ ਤੇ ਜੋ ਹਿਸਾਬ ਨਾਲ ਸ਼ਿੰਗਾਰ ਕੇ ਅਸੀਂ 1.5 ਲੱਖ ਮੁੱਲ ਪਾਉਣਾ ਸੀ।
ਹਾਂਜੀ।
ਬਾਕੀ ਹੁਣ ਤੁਹਾਡਾ ਘਰ ਦਾ ਕੰਮ ਤੁਹਾਨੂੰ ਦੁਖਣੀ ਨਹੀਂ ਤੁਹਾਡਾ ਆਪਾਂ ਮੁੱਲ ਪਾਉਣਾ ਜੀ ਸਵਾ ਲੱਖ ਰੁਪਈਆ।
ਅੱਛਾ ਜੀ।
ਹਾਂਜੀ। ਤੇ ਉਹਦੇ ਵਿੱਚੋਂ ਵੀ ਛੋਟ ਹਾਂਜੀ।
ਤੇ ਕਿੱਥੇ ਕੁ ਦੇ ਦੇਣੀ ਆਪਾਂ? ਕਿੱਥੇ ਕੁ ਛੱਡ ਹੀ ਦੇਣੀ ਜਿੱਥੇ ਕੁ ਆਪਾਂ?
ਉੱਥੇ ਵੀ ਜਿਤਨਾ ਰਲ ਮਿਲ ਕੇ ਆ ਮੁੰਡੇ ਨਾਲ ਕੋਈ ਭੈਣ ਭਰਾ ਕਰ ਲਏ ਗੱਲ ਛੋੜ ਕਰਦਾ ਖੁੱਲੀ ਜਿੰਨੀ ਕਹੇ ਕੋਈ।
ਠੀਕ ਹੈ ਠੀਕ ਹੈ ਲਓ ਬਾਈ ਜੀ, ਛੋੜ ਛੱਪਾ ਜਿਹੜਾ ਬਾਈ ਕਹਿੰਦਾ ਕਿ ਖੁੱਲਾ ਕਰ ਦਾਂਗੇ।
ਹਾਂਜੀ। ਹਾਂਜੀ।
ਵੇਖੋ ਵੀਰ ਜੀ ਕਿਸੇ ਭੈਣ ਭਰਾ ਦੇ ਘਰ ਜਾਣੀ
ਹਾਂਜੀ।
ਹਾਂਜੀ ਹਾਂਜੀ।
ਆ ਤੇ ਆਪਾਂ ਵੀ ਜੋ ਜਾਇਜ਼ ਮੁੱਲ ਆ ਉਹ ਲੈ ਲਵਾਂਗੇ ਠੀਕ ਹੈ ਜੀ ਜੋ ਬਣਦਾ ਵਾ
ਠੀਕ ਹੈ ਠੀਕ ਹੈ ਜੀ।
ਹਾਂਜੀ। ਕੋਈ
ਗਾੜੀ ਵੀ ਕਿਸੇ
ਠੀਕ ਹੈ ਜੀ।
ਫੋਨ ਕਰੇ ਮੱਝ ਆਪਾਂ ਦੇ ਕੇ ਕਲਾਵਾਂਗੇ।
ਨੂੰ ਜਾਵੇ। ਇਹ ਆ ਵੀ ਘਰ ਦੀ ਚੀਜ਼ ਆ ਬਾਹਰ ਦੀ ਕਿਸੇ
ਠੀਕ ਹੈ ਜੀ। ਲਓ ਬਾਈ ਜੀ, ਮੋੜਨਾ ਬਾਈ ਕਹਿੰਦਾ ਕਿ ਕਿਸੇ ਨੂੰ ਨਹੀਂ ਆ, ਬਾਕੀ ਫੋਨ ਕੋਈ ਵੀਰ ਭਰਾ ਲਾਵੇ ਬਾਈ ਉਹਨਾਂ ਨੂੰ।
ਹਾਂਜੀ ਹਾਂਜੀ ਬਸ।
ਤੇ ਮਹੀਂ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ। ਕਰੋ ਜੀ ਚੈੱਕ, ਫੇਸ ਫੂਸ
ਇਹ ਚਕੀ ਆ ਬਾਬਾ ਜੀ ਆਪਾਂ ਚੋਈ ਆ।
ਪੂਰੀ ਜੈਡ ਬਲੈਕ ਮੱਝ ਆ ਜਿਹਨੂੰ ਪਿਓਰ ਮੋਹਰਾ ਕਹਿੰਦੇ।
ਬਹੁਤ ਚੰਗਾ ਵਾ। ਤੇ ਥਣਾ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ, ਐਨ ਜੈਡ ਬਲੈਕ ਤੇ ਪਿਓਰ ਮੋਹਰਾ ਨਸਲ ਦੀ ਆ ਗਈ ਆ। ਕਰੋ ਚੈੱਕ ਥਣ ਭਾਂਡੇ ਵੱਲੋਂ ਤੇ ਐਚ ਐਫ ਗਾਵਾਂ ਨੂੰ ਕੱਟਣ ਦੀ ਆ।
ਅਜੇ ਵੀਰ ਜੀ ਇੱਕ ਅੱਧੇ ਦਿਨ ਚ
ਬਸ ਠੀਕ ਹੈ।
ਅਜੇ ਇੱਕ ਦੋ ਦਿਨ ਲੈਣੇ ਅਜੇ ਬਣੂ ਹੋ ਰਹੇ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, video ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਬਾਕੀ ਇਹ ਤੋਂ ਪਰੇ ਐਡਰੈਸ ਆਪਣਾ ਜਸਰਾਪੁਰ ਦਾ।